ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ Saggu vlogs ਦੇ ਉੱਪਰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹੈ। ਲਓ ਜੀ, ਅੱਜ ਆਪਾਂ ਤੁਹਾਡੇ ਨਾਲ ਕੋਈ ਵਲੌਗ ਸ਼ੇਅਰ ਨਹੀਂ ਕਰਦੇਗੇ। ਅੱਜ ਆਪਾਂ ਇੱਕ ਅਲੱਗ ਤਰੀਕੇ ਦੀ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਲਈ ਤੇ ਥੰਬਨੇਲ ਦੇਖ ਕੇ ਤੁਸੀਂ ਸਮਝ ਹੀ ਚੁੱਕੇ ਹੋਵੋਗੇ ਵੀ ਆਪਾਂ ਥਰਮੋਸ ਬੋਤਲ ਨੂੰ ਕਲੀਨ ਕਰਨ ਦੀ ਵੀਡੀਓ ਲੈ ਕੇ ਆਏ ਹਾਂ। ਤੇ ਕਈ ਭੈਣਾਂ ਇਹ ਵੀ ਸੋਚ ਰਹੀਆਂ ਵੀ ਲਓ ਜੀ, ਇਸ ਨੂੰ ਤਾਂ ਅਸੀਂ ਸਾਰੇ ਸਾਫ਼ ਕਰਕੇ ਰੱਖ ਦਿਆਂਗੇ, ਸਾਨੂੰ ਵੀ ਪਤਾ ਵੀ ਕਿਸ ਤਰ੍ਹਾਂ ਸਾਫ਼ ਕਰਨੀ ਹੈ। ਹਾਂਜੀ, ਸਾਰੇ ਕਲੀਨ ਕਰਕੇ ਰੱਖਦੇ ਆਪਾਂ ਇਸ ਨੂੰ, ਪਰ ਫਿਰ ਵੀ ਇਸ ਦੇ ਵਿੱਚੋਂ ਕਈ ਵਾਰੀ ਅਜੀਬ ਤਰੀਕੇ ਦੀ ਸਮੈਲ ਜਿਹੀ ਆਉਣ ਲੱਗ ਜਾਂਦੀ, ਚਾਹ ਦੇ ਵਿੱਚੋਂ ਵੀ ਆਉਂਦੀ ਆ ਤੇ ਬੋਟਲ ਦੇ ਵਿੱਚੋਂ ਵੀ ਆਉਂਦੀ ਆ। ਤੇ ਇਸ ਨੂੰ ਇੱਕ ਐਕਸਟਰਾ ਕਲੀਨਿੰਗ ਦੀ ਜ਼ਰੂਰਤ ਪੈਂਦੀ ਹੈ ਜੀ ਹਫ਼ਤੇ 10 ਦਿਨਾਂ ਦੇ ਬਾਅਦ। ਤੇ ਜਿਸ ਦੇ ਲਈ ਮੈਂ ਇੱਕ ਬਰਤਨ ਦੇ ਵਿੱਚ ਗਰਮ ਪਾਣੀ ਹੋਣ ਵਾਸਤੇ ਰੱਖਤਾ ਗਾ। ਪਾਣੀ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲੈਣਾ ਗਾ। ਜਿਵੇਂ ਹੁਣ ਅਸੀਂ ਇਸ ਨੂੰ ਬਹੁਤ ਘੱਟ ਵਰਤਦੇ ਹਾਂ ਜੀ, ਕਈ ਵਾਰੀ ਕਿਤੇ ਬਾਹਰ ਅੰਦਰ ਜਾਣਾ ਜਾਂ ਕੋਈ ਹਸਪੀਟਲ ਵਗੈਰਾ ਦੇ ਵਿੱਚ ਚਾਹ ਜਾਂਦੀ ਉਦੋਂ ਹੀ ਵਰਤਦੇ ਹਾਂ, ਤੇ ਇਸ ਦੇ ਵਿੱਚ ਪਈ ਪਈ ਦੇ ਵਿੱਚੋਂ ਸਮੈਲ ਆਉਣ ਲੱਗ ਜਾਂਦੀ ਹੈਗੀ ਤੇ ਫਿਰ ਉਹ ਚਾਹ ਦੇ ਵਿੱਚੋਂ ਵੀ ਸਮੈਲ ਆਉਂਦੀ ਹੈਗੀ। ਤੇ ਤਾਂ ਕਰਕੇ ਫਿਰ ਮੈਂ ਇਸ ਨੂੰ ਕਲੀਨ ਕਰਨ ਲੱਗੀ ਸੀ ਤੇ ਸੋਚਿਆ ਤੁਹਾਡੇ ਨਾਲ ਵੀ ਸ਼ੇਅਰ ਕਰ ਦਈਏ ਵੀਡੀਓ। ਤੇ ਪਾਣੀ ਨੂੰ ਆਪਾਂ ਚੰਗੀ ਤਰ੍ਹਾਂ ਉਬਾਲ ਲਾਂਗੇ ਤੇ ਤੁਸੀਂ ਇਸ ਹਫ਼ਤੇ 10 ਦਿਨਾਂ ਤੋਂ ਤੇ ਬੋਟਲ ਨੂੰ ਇਸ ਤਰ੍ਹਾਂ ਕਲੀਨ ਕਰਿਆ ਕਰੋ ਜੀ, ਬਿਲਕੁਲ ਚਾਹ ਦੇ ਵਿੱਚੋਂ ਸਮੈਲ ਨਹੀਂ ਆਊਗੀ ਜੇਕਰ ਤੁਸੀਂ ਇਸ ਤਰ੍ਹਾਂ ਇਸ ਨੂੰ ਕਲੀਨ ਕਰੋਗੇ ਹਫ਼ਤੇ 10 ਦਿਨਾਂ ਬਾਅਦ। ਲਓ ਜੀ, ਪਾਣੀ ਨੂੰ ਉਬਾਲ ਕੇ ਤੇ ਉਸ ਤੋਂ ਬਾਅਦ ਆਪਾਂ ਕਰ ਦਿਆਂਗੇ ਅੱਗੇ ਕਲੀਨ। ਇਸ ਨੂੰ ਦੱਸਦੇ ਆ ਤੁਹਾਨੂੰ ਕਿਸ ਤਰ੍ਹਾਂ ਕਰਨੀ ਹੈਗੀ। ਬਸ ਦੋ ਤਿੰਨ ਚੀਜ਼ਾਂ ਦੀ ਵਰਤੋਂ ਕਰਾਂਗੇ ਤੇ ਉਹ ਆਪਣੇ ਘਰ ਦੇ ਵਿੱਚ ਚੀਜ਼ਾਂ ਹੁੰਦੀਆਂ ਹੀ ਹੈਗੀਆਂ ਪਈਆਂ ਕਿਚਨ ਦੇ ਵਿੱਚ, ਕੋਈ ਆਪਾਂ ਕੋਈ ਐਕਸਟਰਾ ਸਮਾਨ ਨਹੀਂ ਵਰਤਦੇ ਇਸ ਨੂੰ ਕਲੀਨ ਕਰਨ ਲਈ। ਤੇ ਪਾਣੀ ਆਪਣਾ ਉਬਲਣਾ ਸ਼ੁਰੂ ਹੋ ਗਿਆ ਜੀ ਤੇ ਹੁਣ ਆਪਾਂ ਗੈਸ ਬੰਦ ਕਰਕੇ ਤੇ ਬੋਟਲ ਦੇ ਵਿੱਚ ਪਾਉਣੇ ਆ ਪਾਣੀ। ਲਓ ਜੀ, ਪਾਣੀ ਗਰਮ ਹੋ ਗਿਆ ਤੇ ਹੁਣ ਉਸ ਨੂੰ ਬੋਟਲ ਦੇ ਵਿੱਚ ਪਾ ਲੈਂਦੇ ਆਪਾਂ। ਅਸੀਂ ਨਾ ਇੱਕ ਦੋ ਵਾਰੀ ਚਾਹ ਪਾ ਕੇ ਦੇਖੀ ਆ ਤੇ ਇਸ ਦੇ ਵਿੱਚ ਜਦੋਂ ਸਮੈਲ ਆਉਣ ਲੱਗ ਜਾਂਦੀ ਹੈ ਤੇ ਉਸ ਤੋਂ ਬਾਅਦ ਫਿਰ ਜਦੋਂ ਮੈਂ ਇਸ ਤਰ੍ਹਾਂ ਹੁਣ ਕਲੀਨ ਕਰ ਦਿੰਦੀ ਆ ਤੇ ਬੋਟਲ ਦੇ ਵਿੱਚੋਂ ਬਿਲਕੁਲ ਸਮੈਲ ਨਹੀਂ ਆਉਂਦੀ ਤੇ ਨਾ ਹੀ ਚਾਹ ਦੇ ਵਿੱਚੋਂ ਆਉਂਦੀ ਆ। ਗਰਮ ਪਾਣੀ ਇਸ ਦੇ ਵਿੱਚ ਪਾਤਾ ਤੇ ਹੁਣ ਇਸ ਦੇ ਵਿੱਚ ਇੱਕ ਚਮਚ ਪਾਉਂਗੇ ਮੈਂ ਮਿੱਠਾ ਸੋਡਾ, ਹਾਂਜੀ ਖਾਣੇ ਵਾਲਾ ਸੋਡਾ ਹੁੰਦਾ ਜਿਹੜਾ ਆਪਣਾ, ਉਹ ਪਾ ਦਾਂਗੇ। ਤੇ ਉਸ ਤੋਂ ਬਾਅਦ ਆਪਾਂ ਬਰਤਨ ਸਾਫ਼ ਕਰਦੇ ਹਾਂ ਜਿਸ ਲਿਕੁਇਡ ਦੇ ਨਾਲ, ਤੁਸੀਂ ਜੋ ਵੀ ਵਰਤਦੇ ਹੋ ਇਸ ਦੇ ਵਿੱਚ ਪਾ ਲੈਣਾ ਜੀ। ਤੇ ਮੈਂ ਵਿਮ ਲਿਕੁਇਡ ਪਾਇਆ ਇਸ ਦੇ ਵਿੱਚ ਅੱਧਾ ਕੁ ਚਮਚ ਤੇ ਹੁਣ ਪਾਵਾਂਗੇ ਇਸ ਦੇ ਵਿੱਚ ਆਪਾਂ ਵਾਈਟ ਵਿਨੀਗਰ 2 ਕੁ ਚਮਚ, ਸਿਰਕਾ ਜਿਸ ਨੂੰ ਆਪਾਂ ਕਹਿ ਦਿੰਦੇ ਹਾਂ ਜੀ। ਤੇ ਇਸ ਨੂੰ ਹੁਣ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ ਤੇ 15-20 ਮਿੰਟਾਂ ਵਾਸਤੇ ਆਪਾਂ ਇਸੇ ਤਰ੍ਹਾਂ ਇਸ ਨੂੰ ਰੱਖ ਦੇਣਾ ਗਾ। ਲਓ ਜੀ, ਆਪਾਂ ਚੰਗੀ ਤਰ੍ਹਾਂ ਇਸ ਨੂੰ ਹੁਣ ਇੱਕ ਵਾਰੀ ਹਿਲਾ ਕੇ ਰੱਖ ਦਿੰਦੇ ਮਿਕਸ ਕਰਕੇ ਤੇ 15-20 ਮਿੰਟਾਂ ਬਾਅਦ ਆਪਾਂ ਇਸ ਨੂੰ ਬਰੱਸ਼ ਦੀ ਮਦਦ ਦੇ ਨਾਲ ਵਿੱਚੋਂ ਧੋ ਲੈਣਾ। ਤੇ ਤੁਸੀਂ ਇੱਕ ਵਾਰੀ ਇਸ ਤਰੀਕੇ ਨਾਲ ਇਹ ਬੋਟਲ ਨੂੰ ਸਾਫ਼ ਕਰਕੇ ਦੇਖਿਓ ਜੀ, ਬਿਲਕੁਲ ਸਮੈਲ ਨਹੀਂ ਆਊਗੀ ਤੇ ਵਿੱਚੋਂ ਚੰਗੀ ਤਰ੍ਹਾਂ ਕਲੀਨ ਹੋ ਜਾਊਗੀ। ਤੇ ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੋਊਗੀ ਜੀ। ਜੇਕਰ ਪਸੰਦ ਆਈ ਹੈ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ।
ਲਓ ਜੀ, ਹੁਣ 15-20 ਮਿੰਟਾਂ ਬਾਅਦ ਮੈਂ ਬੋਤਲ ਨੂੰ ਬਰੱਸ਼ ਦੇ ਨਾਲ ਚੰਗੀ ਤਰ੍ਹਾਂ ਅੰਦਰੋਂ ਕਲੀਨ ਕਰ ਲਿਆ ਸੀ ਤੇ ਬਾਹਰੋਂ ਵੀ ਇਸ ਨੂੰ ਇੱਕ ਸੁੱਕੇ ਕੱਪੜੇ ਦੇ ਨਾਲ ਸਾਫ਼ ਕਰ ਦਿੰਦੇ ਹੈਗੇ। ਤੇ ਹੁਣ ਜਦੋਂ ਵੀ ਆਪਾਂ ਇਸ ਦੇ ਵਿੱਚ ਚਾਹ ਪਾਵਾਂਗੇ ਤੇ ਚਾਹ ਦੇ ਵਿੱਚੋਂ ਬਿਲਕੁਲ ਵੀ ਸਮੈਲ ਨਹੀਂ ਆਊਗੀ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ, ਤਾਂ ਕਿ ਹੋਰ ਭੈਣਾਂ ਤੱਕ ਵੀ ਇਹ ਵੀਡੀਓ ਪਹੁੰਚ ਸਕੇ ਤੇ ਆਪਣੀ YouTube family ਵੱਡੀ ਹੋ ਸਕੇ। ਤੇ ਮਿਲਦੇ ਹਾਂ ਆਪਾਂ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।